ਦੀਨਾਨਗਰ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਅਤੇ ਹੋਰ ਮਹਾਨ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦਿਆਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟ-ਲੁੱਟ ਕੇ ਖਾ ਲਿਆ। ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਬਹੁਤ ਫਾਈਲਾਂ ਆਉਂਦੀਆਂ ਨੇ ਜੋ ਕਿ ਲਹੂ ਦੇ ਨਾਲ ਲਿਖੀਆਂ ਹੋਈਆਂ ਨੇ ਅਤੇ ਕੋਈ ਵੀ ਫੈਸਲਾ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਹੱਕ ਦੇ ਵਿੱਚ ਨਹੀਂ ਲਿਆ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਘਰ ਭਰੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਬਚਾਓ ਯਾਤਰਾ ਨਹੀਂ, ਇਹ ਪਰਿਵਾਰ ਬਚਾਓ ਯਾਤਰਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਵੋਟਾਂ ਮੰਗਣ ਨਹੀਂ ਆਇਆ, ਕਿਉਂਕਿ ਜੇ ਕੋਈ ਚੰਗੇ ਕੰਮ ਕਰੂਗਾ ਤਾਂ ਲੋਕ ਉਸ ਨੂੰ ਵੋਟ ਜ਼ਰੂਰ ਪਾਉਣਗੇ।
ਬੜੇ ਦੁਖੀ ਕੀਤੇ ਯਾਰ ਇਹਨਾਂ ਨੇ। ਖੰਨਾ ਸਾਹਿਬ ਸਿਆਣੇ ਬੰਦੇ ਨੇ, ਉਮਰ ਤਜਰਬੇ ਵਾਲੀ ਆ, ਅੱਜ ਕਹਿ ਰਹੇ ਅੱਖਾਂ 'ਚੋਂ ਅੱਥਰੂ ਨੇ। ਕੀ ਲੈ ਕੇ ਜਾਣ? ਦੁਨੀਆ ਤੋਂ ਜਾਣਾ ਹਰੇਕ ਨੇ, ਕਿਸੇ ਨੇ ਪਹਿਲਾਂ ਕਿਸੇ ਨੇ ਮਗਰੋਂ। ਕੀ ਲੈ ਕੇ ਜਾਣਗੇ? ਨਮ ਅੱਖਾਂ। ਕੀ ਦੇਖਿਆ ਫਿਰ ਸਾਰੀ ਉਮਰ? ਆਹੀ ਲੀਡਰ 23 ਸਾਲ ਦੀ ਉਮਰ 'ਚ ਭਗਤ ਸਿੰਘ ਜੀ ਨੇ ਫਾਂਸੀ ਦਾ ਰੱਸਾ ਚੁੰਮ ਲਿਆ। ਕਰਤਾਰ ਸਿੰਘ ਸਰਾਭਾ 19 ਸਾਲ ਦਾ ਸੀ। 350 ਏਕੜ ਜ਼ਮੀਨ ਹੈ ਸਰਾਭੇ ਪਿੰਡ 'ਚ, ਲੁਧਿਆਣੇ ਦੀਆਂ ਜੜ੍ਹਾਂ 'ਚ। ਜ਼ੀਰੋਆਂ ਲਾਉਂਦੇ ਥੱਕ ਜਾਓਗੇ ਜੇ ਉਸ ਜ਼ਮੀਨ ਦੀ ਕੀਮਤ ਪਾਉਣੀ ਹੋਵੇ। ਬਰਕਲੇ ਯੂਨੀਵਰਸਿਟੀ 'ਚ ਉਸ ਵੇਲੇ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰ ਲਿਆ ਸੀ, ਪਾਇਲਟ ਬਣ ਗਏ ਸੀ ਉਸ ਵੇਲੇ। 19 ਸਾਲ ਦੀ ਉਮਰ 'ਚ ਫਾਂਸੀ ਹੋ ਗਈ। ਐਸ ਕਰਕੇ ਫਾਂਸੀ ਹੋਈ ਸੀ, ਐਸ ਕਰਕੇ ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ ਸੀ ਕਿ ਸਾਡੇ ਬਜ਼ੁਰਗ ਰੋਂਦੇ ਰਹਿਣ ਕਿ ਜੀ ਰੋਈ ਜਾਂਦੇ ਆ ਜੀ, ਰੋਈ ਜਾਂਦੇ ਆ ਜੀ, ਪਹਿਲਾਂ ਵਧੀਆ ਨਹੀਂ ਆਏ ਜੀ, ਉਹ ਲੁੱਟ ਗਏ ਜੀ, ਬਾਦਲ ਲੁੱਟ ਗਏ ਜੀ, ਕੈਪਟਨ ਲੁੱਟ ਗਏ। ਕਮਾਲ ਹੈ ਯਾਰ, ਕੀ ਇਹਨਾਂ ਨੇ ਯਾਰ ਗੰਦ ਪਾਇਆ ਇੱਥੇ ਪੰਜਾਬ 'ਚ। ਇਹਨਾਂ ਦੇ ਪੈਸੇ ਨਾਲ ਚਲੇ ਜਾਣਗੇ। ਧਰਮਰਾਜ ਤੋਂ ਲਿਖਾਈ ਬੈਠੇ ਹੋ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਆ, ਲੁੱਟ ਲਓ। ਜੋ ਦੇਖੋ ਜੋ ਦੇਖੋ ਲੁੱਟਣ ਤੇ ਬੰਨਿਆ ਯਾਰ ਲੱਕ। ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ ਯਾਰ। ਯਾਰ ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ, ਬਸ ਕਰੋ ਯਾਰ। ਮੇਰੇ ਕੋਲੇ ਫਾਈਲਾਂ ਆਉਂਦੀਆਂ, ਮੇਰਾ ਰੋਣਾ ਨਿਕਲ ਆਉਂਦਾ ਯਾਰ। ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ ਨੇ, ਪੰਜਾਬ ਦੇ ਲੋਕਾਂ ਦੇ ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ। ਕੋਈ ਤਾਂ ਕਦੇ ਤਾਂ ਕੋਈ ਫੈਸਲਾ ਪੰਜਾਬ ਦੇ ਹੱਕ 'ਚ ਲੈ ਲਿਆ ਹੋਵੇ, ਨਹੀਂ ਲਿਆ। ਇਹ ਆਪਦੇ ਚਾਚੇ, ਆਪਦੇ ਪੁੱਤ, ਆਪਦੇ ਭਤੀਜੇ, ਆਪਦੇ ਸਾਲੇ, ਆਪਦੇ ਜੀਜੇ, ਬਸ ਇਹ ਤੋਂ ਬਾਅਦ ਸੋਚਿਆ ਹੀ ਨਹੀਂ। ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ, ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ ਮੇਰਾ ਸਾਲਾ ਬਚਾਓ, ਦੂਜਾ ਕੈਰੋਂ, ਮੇਰਾ ਭਾਈਆ ਬਚਾਓ। ਤੀਜਾ ਫਿਰੋਜ਼ਪੁਰ, ਮੈਨੂੰ ਬਚਾਓ। ਚੌਥਾ ਬਠਿੰਡੇ, ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ। ਪਰਿਵਾਰ, ਪਰਿਵਾਰ ਬਚਾਓ। ਕਿਉਂ ਬਚਾਈਏ ਪਰਿਵਾਰ ਵੀ? ਅਸੀਂ ਠੇਕਾ ਲਿਆ ਉਸ ਪਰਿਵਾਰ ਦਾ? ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਿਛਾਏ ਨੇ, ਭਾਵੇਂ ਚਿੱਟੇ ਦੇ ਰੂਪ 'ਚ, ਭਾਵੇਂ ਬੇਅਦਬੀਆਂ ਦੇ ਰੂਪ 'ਚ, ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹਨਾਂ ਦਾ? ਕਹਿੰਦੇ ਤੁਹਾਡਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ, ਫਰਜ਼ ਬਣਦਾ ਸਾਡਾ। ਹੱਦ ਹੈ। ਮੈਂ ਤੁਹਾਡੇ ਤੋਂ ਵੋਟਾਂ ਮੰਗਣ ਨਹੀਂ ਆਇਆ। ਜੇ ਮੇਰੇ ਕੰਮ ਚੰਗੇ ਲੱਗਣੇ, ਵੋਟਾਂ ਪਾ ਦਿਓ। ਨਹੀਂ, ਮੈਂ ਇਸ ਕੰਮ ਤੇ ਨਹੀਂ ਹੈਗਾ ਕਿ ਹਰ ਵਾਰੀ ਮੈਂ ਹੱਥ ਬੰਨ ਕੇ। ਮੈਂ ਸੰਗਰੂਰ ਦੇ ਵਿੱਚ 14 ਚ ਫੋਟੋਆਂ ਲਾਈਆਂ, ਮੈਨੂੰ ਹੱਥ ਬੰਨਣੇ ਪੈ ਗਏ, ਐਂ ਫੋਟੋ ਖਿਚਾਉਣੀ ਪੈ ਗਈ। ਮੈਂ ਕਿਹਾ, ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨੇ ਵਾਲੀ ਹੈ, ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ, ਪਰ 5 ਸਾਲਾਂ ਬਾਅਦ ਦੁਬਾਰੇ ਆਉਂਗਾ ਨਾ, ਜੇ ਹੱਥ ਬੰਨ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ, ਲੱਖ ਲਾਹਨਤ ਹੈ ਫਿਰ ਮੇਰੀ ਰਾਜਨੀਤੀ ਤੇ। ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬੰਨੂਗਾ, ਕੰਮਾਂ ਤੇ ਵੋਟਾਂ ਪਾਉਂਗੇ, ਕੰਮਾਂ ਤੇ ਵੋਟਾਂ ਪਾਉਂਗੇ। ਅਗਲੀ ਵਾਰ ਐਂ ਖਿਚਾਈ ਸੀ ਐਂ। ਇਹ ਸਾਰੇ ਹੋ ਬਾਦਲ ਸਾਹਿਬ ਦੀਆਂ ਫੋਟੋਆਂ, ਇੱਕ ਮੌਕਾ ਹੋਰ ਦਿਓ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਇਹ ਮੌਕੇ ਮੰਗਦੇ ਨਹੀਂ ਥੱਕੇ। ਬਸ ਕਰੋ ਯਾਰ, ਕਦੇ ਤਾਂ ਰਿਟਾਇਰ ਹੋ ਜਾਇਆ ਕਰੋ। ਰਿਟਾਇਰ ਹੀ ਨਹੀਂ ਹੁੰਦੇ। ਤਿੰਨ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਫੜਦੇ ਆ, ਐਂ ਲੈ ਕੇ ਜਾਂਦੇ ਆ। ਵਾਹ, ਇੱਕ ਮੌਕਾ ਲੈ। ਹੇ ਰੱਬਾ, ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦੋ ਯਾਰ, ਨਵੇਂ ਆਈਡੀਏ, ਨਵਾਂ ਜੋਸ਼, ਦੁਨੀਆ ਬਦਲ ਗਈ, ਬਸ ਕਰੋ ਹੁਣ।